ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰੀ।
ਅੱਜ ਅਸੀਂ ਗੁਰਦੁਆਰਾ ਵਿਸ਼ਵਕਰਮਾ ਜੀ ਫਰੀਦਕੋਟ ਵਿਖੇ ਖੜ੍ਹੇ ਹਾਂ, ਜਿੱਥੇ ਕਿ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਮੱਘਰ ਸਿੰਘ ਜੀ, ਜੋ ਕਿ ਸਮਾਜ ਦੀ ਹਰੇਕ ਸੇਵਾ ਵਿੱਚ ਅੱਗੇ ਹੋ ਕੇ ਹਿੱਸਾ ਲੈਂਦੇ ਨੇ। ਸੋ ਇਹਨਾਂ ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ ਕਿ ਕੋਈ ਵੀ ਦੁਖੀ ਇਨਸਾਨ ਜਿਹੜਾ ਕਿ ਸਰੀਰਕ ਪੱਖੋਂ ਕੋਈ ਜ਼ਖਮੀ ਹੈ ਜਾਂ ਕੋਈ ਨਸ਼ਿਆਂ ਕਾਰਨ ਕੋਈ ਜ਼ਖਮ ਜ਼ਿਆਦਾ ਵੱਧ ਗਿਆ ਹੈ, ਉਹਨਾਂ ਜ਼ਖਮਾਂ ਦੀ ਮਲ੍ਹਮ ਪੱਟੀ ਕਰਨ ਦਾ ਕਰਨ ਦੀ ਸੇਵਾ ਇਹਨਾਂ ਨੇ ਲਈ ਹੈ। ਸੋ ਇਹ ਗੁਰੂ ਮਹਾਰਾਜ ਜੀ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ, ਇਹ ਸਾਡੀ ਅਰਦਾਸ ਹੈ। ਸੋ ਗੁਰਦੁਆਰਾ ਵਿਸ਼ਵਕਰਮਾ ਫਰੀਦਕੋਟ ਤੋਂ ਮੁੱਖ ਸੇਵਾਦਾਰ ਸਰਦਾਰ ਮੱਘਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਤਾਂ ਨਹੀਂ ਕਿਤੇ? ਇਹ ਹਰ ਰੋਜ਼ ਕਰਾਉਣੀ ਤੂੰ ਹੁਣ।
ਠੀਕ ਹੈ ਜੀ।
ਹਾਂ, ਕੋਈ ਨਹੀਂ, ਹੋ ਜਾਊਗਾ, ਭਲੀ ਕਰੂਗਾ ਪਰਮਾਤਮਾ। ਤੇ ਨਸ਼ਾ ਨੁਸ਼ਾ ਛੱਡ ਦੇ ਜਮਾਂ।
ਨਹੀਂ ਜੀ, ਨਸ਼ਾ ਤਾਂ ਹਾਂਜੀ।
ਕਿੱਥੇ ਰਹਿਣਾ, ਕਿੱਥੇ ਹੈ? ਕੋਈ ਨਹੀਂ, ਕਿੱਥੇ ਰਹਿਣਾ? ਆ ਰੱਖ ਦੇ।
ਰੋਡ ਤੇ ਹੀ ਰਹਿੰਦਾ ਜੀ, ਮਾਸੀ ਨੇ ਪਾਲਿਆ ਸੀਗਾ ਜੀ।
ਕਿੱਥੇ?
ਜਿੱਥੇ ਜੀ ਕਰਦਾ ਉੱਥੇ ਪੈ ਜੀ।
ਨਹੀਂ, ਰਹਿਣਾ ਕਿੱਥੇ ਤੂੰ?
ਵੈਸੇ ਤਾਂ ਖੋਖਰਾਂ ਵਾਲੇ ਮੁਹੱਲੇ ਰਹਿੰਦੀ ਮੇਰੀ ਮਾਸੀ।
ਕੀ ਨਾਂ ਕੀ ਹੈ?
ਮੇਰੀ ਮਾਸੀ ਦਾ ਸਪਨਾ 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 ਕਹਿੰਦੇ ਆ।
ਚਲੋ ਕੋਈ ਨਹੀਂ, ਹੋ ਜਾਊਗਾ ਜ਼ਖਮ ਸਹੀ ਕਰ ਲਾਂਗੇ, ਕੋਈ ਨਹੀਂ।
ਗੁਰੂ ਘਰ ਦੇ ਲੜ ਲੱਗੋ, ਸਵੇਰੇ ਆਇਆ ਕਰੋ ਸਿਮਰਨ ਤੇ।
ਹਾਂਜੀ, ਮੈਨੂੰ ਕਿਸੇ ਨੇ ਦੱਸਿਆ ਸੀਗਾ, ਮੈਂ ਤਾਂ ਹੀ ਅੱਜ ਪਹਿਲੀ ਵਾਰੀ ਆਇਆ।